ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਅੱਜ ਚਾਰ ਤਰੀਕ ਦੀ ਵੀਡੀਓ ਹੈ, ਚਾਰ ਤਰੀਕ। ਤੇ ਵੇਖ ਸਕਦੇ ਹੋ ਇਦਾਂ ਕਲਾਲੀ ਜਿਹੜੀ ਆਣੀ ਸ਼ੁਰੂ ਹੋ ਗਈ ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਪਾਣੀ ਜਿਹੜਾ ਵਧਣਾ ਸ਼ੁਰੂ ਹੋਏ ਭਰਾਓ। ਤੇ ਇੰਨਾ ਖਾਸ ਨਹੀਂ, ਸਿਰਫ ਥੋੜਾ ਬਹੁਤਾ ਇਹ ਵੇਖਣ ਨੂੰ ਮਿਲ ਰਿਹਾ ਇਸ ਥਾਂ ਤੇ। ਤਸਵੀਰ ਵੇਖੋ, ਜਿਹੜਾ ਰਿਹਾਇਸ਼ ਵਾਲਾ ਥਾਂ ਸੀਗਾ ਸਾਡੇ ਬਾਈ ਦਾ, ਉਹ ਡਿੱਗ ਪਿਆ ਹੈ ਤੇ ਇੱਕ ਘਰ ਹੋਰ ਅੱਗੇ ਸੀਗਾ ਜਿਹੜਾ, ਉਹ ਵੀ ਚਲਾ ਗਿਆ ਹੈ। ਤੇ ਆਹ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਰਿਹਾਇਸ਼ੀ ਮਕਾਨ ਜਿਹੜਾ ਡਿੱਗਿਆ ਸੀ ਭਰਾਓ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਭਰਾਓ, ਕਿ ਇੱਥੇ ਆ ਜਿੱਦਾਂ ਖੜਾ ਝੋਨਾ, ਪੱਕਾ ਝੋਨਾ ਜਿਹੜਾ ਬਹੁਤ ਜ਼ਿਆਦਾ ਡਿੱਗਿਆ ਸੀ ਤੇ ਉਧਰ ਸਾਹਮਣੇ ਵੀ ਡਿੱਗਿਆ ਸੀ ਭਰਾਓ। ਪਾਣੀ ਕਿਤੇ ਨਾ ਕਿਤੇ ਥੋੜਾ ਬਹੁਤਾ ਵਾਧਾ ਜਿਹੜਾ ਪਾਣੀ ਦਾ ਹੋ ਰਿਹਾ ਭਰਾਓ। ਤੇ ਹਾਲੇ ਬਰਸਾਤਾਂ ਕਿਉਂਕਿ ਅਹ, ਆਪਣੇ ਪੰਜਾਬ ਦੀਆਂ ਹੀ ਅਹ, ਸ਼ੁਰੂ ਹੋਣ ਜਾ ਰਹੀਆਂ ਨੇ ਭਰਾਓ। ਹੁਣ ਵਕਤ ਦੱਸੇਗਾ, ਟਾਈਮ ਦੱਸੇਗਾ ਕਿੰਨੀਆਂ ਬਰਸਾਤਾਂ ਆਉਂਦੀਆਂ ਨੇ, ਕਿੰਨੀਆਂ ਨਹੀਂ ਆਉਂਦੀਆਂ।